ਬੋਲੇ ਸੋ ਨਿਹਾਲ।
ਹਰ ਮਹੀਨੇ ਹੀ ਥੈਲਾਸੀਮੀਆ ਬੱਚਿਆਂ ਦੀ ਸੇਵਾ ਜੋ ਕਰਦੇ ਨੇ ਮੇਰੇ ਵੱਡੇ ਭਾਜੀ ਬਿੱਟੀ ਭਾਜੀ, ਉਹਨਾਂ ਦੇ ਨਾਲ ਮੰਗੇ ਭਾਈ ਔਰ ਇਹਨਾਂ ਦੀ ਸਮੁੱਚੀ ਟੀਮ ਸਾਰੀ। ਔਰ ਮੈਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਛੋਟੇ ਹੁੰਦਾ ਦੇਖਦਾ ਵੀ ਜਦੋਂ ਬਿੱਟੀ ਭਾਈ ਦੇ ਪਿਤਾ ਜੀ ਨੇ ਸਭ ਤੋਂ ਪਹਿਲੇ ਮੋਰਚਾ ਸਾਂਭਿਆ ਸੀਗਾ ਕਿ ਜਿਹੜੇ ਸਿਵਲ ਹਸਪੀਟਲ ਵਿੱਚ ਥੈਲਾਸੀਮੀਆ ਦੇ ਬੱਚੇ ਜਿਨ੍ਹਾਂ ਨੂੰ ਹਰ ਮਹੀਨੇ ਜਾਂ ਪੰਦਰਾਂ ਦਿਨ ਬਾਅਦ ਬਲੱਡ ਚੜ੍ਹਦਾ ਹੈ, ਉਹ ਬਲੱਡ ਜਿਹੜੀ ਸੇਵਾ ਇਸ ਪਰਿਵਾਰ ਨੇ ਦਿੱਤੀ ਹੈ। ਹੁਣ ਇਹਨਾਂ ਦੇ ਨਾਲ ਸਮੁੱਚੀ ਟੀਮ ਜੁੜ ਗਈ ਹੈ ਔਰ ਉਹ ਸਮੁੱਚੀ ਟੀਮ ਦਾ ਅੱਜ ਹਿੱਸਾ ਬਣਨ ਲਈ ਮੈਨੂੰ ਇੱਥੇ ਇਹਨਾਂ ਨੇ ਸੱਦਿਆ ਔਰ ਮੈਂ ਵੀ ਆਪਣੀ ਟੀਮ ਲੈ ਕੇ ਆਇਆ ਵਾਂ ਵਿਸ਼ੇਸ਼ ਤੌਰ ਤੇ। ਔਰ ਅਸੀਂ ਸਾਰੇ ਹੀ ਉਹਨਾਂ ਥੈਲਾਸੀਮੀਆ ਬੱਚਿਆਂ ਨੂੰ ਬਲੱਡ ਦੇਣ ਜਾ ਰਹੇ ਹਾਂ ਜਿਨ੍ਹਾਂ ਨੂੰ ਹਰ ਪੰਦਰਾਂ ਦਿਨ ਬਾਅਦ ਜਾਂ ਹਰ ਮਹੀਨੇ ਬਾਅਦ, ਪੰਦਰਾਂ ਦਿਨ ਮਹੀਨੇ ਬਾਅਦ ਬਲੱਡ ਦੀ ਲੋੜ ਪੈਂਦੀ ਹੈ। ਔਰ ਮੈਂ ਆਗਾਜ਼ ਐਨਜੀਓ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਗੁਰਦੁਆਰਾ ਮਿਸਤਰੀ ਮਹੱਲਾ, ਗੁਰਦੁਆਰਾ ਸਾਹਿਬ ਅਜੀਤ ਨਗਰ ਮਿਸਤਰੀ ਮਹੱਲਾ ਗੁਰਦੁਆਰਾ ਸਾਹਿਬ ਵਿੱਚ ਅੱਜ ਜੋ ਬਲੱਡ ਕੈਂਪ ਲਾਇਆ, ਬਹੁਤ ਹੀ ਸੰਗਤਾਂ ਵਿੱਚ ਉਤਸ਼ਾਹ ਨਜ਼ਰ ਆ ਰਿਹਾ। ਔਰ ਸਾਰੇ ਹੀ ਵੀ ਵੀਰ ਜਿਹੜੇ ਮੇਰੇ ਵੀਰਾਂ ਦੇ ਨਾਲ ਭੈਣਾਂ ਮਾਤਾਵਾਂ ਵੀ ਸਾਰੀਆਂ ਹੁੰਮ ਹੁਮਾ ਕੇ ਪਹੁੰਚੀਆਂ ਬਲੱਡ ਦੇਣ ਨੂੰ। ਔਰ ਖੂਨਦਾਨ ਮਹਾਦਾਨ ਹੈ। ਮੈਂ ਸਮੁੱਚੀ ਟੀਮ ਨੂੰ, ਸਮੁੱਚੇ ਸ਼ਹਿਰ ਵਾਸੀਆਂ ਨੂੰ ਔਰ ਖਾਸ ਕਰਕੇ ਇਸ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਨੂੰ ਅਜੀਤ ਨਗਰ ਦੀ, ਉਹਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਮੌਕਾ ਔਰ ਇਹ ਉਪਰਾਲਾ ਕੀਤਾ ਕਿ ਗੁਰੂ ਘਰਾਂ ਵਿੱਚ ਇਹ ਸਭ ਤੋਂ ਪਹਿਲੇ ਪਹਿਲ ਦੇ ਆਧਾਰ ਤੇ ਕੰਮ ਹੋਣਾ ਚਾਹੀਦਾ ਹੈ। ਔਰ ਮੇਰੇ ਵੀਰ ਹਰਜੋਤ ਲੱਕੀ ਜੀ ਜਿਹੜੇ ਇਸ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਔਰ ਸਰਦਾਰ ਹਰਪਾਲ ਸਿੰਘ ਚੱਢਾ ਜੀ ਜਿਹੜੇ ਇਹਨਾਂ ਨੂੰ ਸਮੇਂ-ਸਮੇਂ ਤੇ ਇਸ ਟੀਮ ਨੂੰ, ਐਨਜੀਓ ਨੂੰ ਅੱਗੇ ਵਧਣ ਲਈ ਉਤਸ਼ਾਹੀ ਕਰਦੇ ਨੇ। ਮੈਂ ਫਿਰ ਸ਼ਹਿਰ ਵਾਸੀਆਂ ਨੂੰ ਹੀ ਬੇਨਤੀ ਕਰਦਾ, ਖੂਨਦਾਨ ਮਹਾਦਾਨ ਹੈ। ਖਾਸ ਕਰਕੇ ਉਹ ਬੱਚੇ ਜਿਹੜੇ ਸਿਵਲ ਹਸਪੀਟਲ ਵਿੱਚ ਦਾਖਲ ਨੇ, ਥੈਲਾਸੀਮੀਆ ਦੇ ਬੱਚੇ, ਹਰ ਪੰਦਰਾਂ ਦਿਨ ਬਾਅਦ ਜਿਹਨਾਂ ਨੂੰ ਬਲੱਡ ਚੜ੍ਹਦਾ ਹੈ, ਕਿਰਪਾ ਕਰਕੇ ਸਾਰੇ ਹੀ ਉਹਨਾਂ ਬੱਚਿਆਂ ਵਾਸਤੇ ਬਲੱਡ ਡੋਨੇਟ ਕਰਿਆ ਕਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰ, ਅੱਜ ਖੂਨ ਦੇਣ ਡੇ ਹੋ ਤੁਸੀਂ, ਦਾਨ ਕਰਨ ਡੇ ਹੋ, ਤੁਹਾਨੂੰ ਕਿੱਦਾਂ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ। ਬੜਾ ਪ੍ਰਾਊਡ ਫੀਲ ਹੋ ਰਿਹਾ ਕਿ ਮੈਂ ਥੈਲਾਸੀਮਿਕ ਬੱਚਿਆਂ ਵਾਸਤੇ ਕੋਈ ਸੇਵਾ ਕਰ ਸਕਿਆ ਆਪਣਾ ਖੂਨਦਾਨ ਦੇ ਕੇ।
ਚਲੋ, ਧੰਨਵਾਦ ਜੀ। ਸਰ, ਅੱਜ ਦੇ ਬਲੱਡ ਕੈਂਪ ਬਾਰੇ ਜਾਣਕਾਰੀ ਦਿਓ।
ਆਗਾਜ਼ ਐਨਜੀਓ ਵੱਲੋਂ ਜੋ ਬਲੱਡ ਡੋਨੇਸ਼ਨ ਕੈਂਪ ਨਿਰੰਤਰ ਲਗਾਏ ਜਾਂਦੇ ਆ ਥੈਲੀਸੀਮਿਕ ਬੱਚਿਆਂ ਵਾਸਤੇ, ਉਸੇ ਲੜੀ ਦੇ ਵਿੱਚ ਅੱਜ ਜਿਹੜਾ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ, ਜਿਹੜਾ ਕਿ ਅਸੀਂ ਅ, ਬਾ- ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਕਰਕੇ ਲਗਾ ਰਹੇ ਹਾਂ। ਅੱਜ ਦਾ ਇਹ ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈਗਾ, ਗੁਰਦੁਆਰਾ ਸਿੰਘ ਸਭਾ ਅਜੀਤ ਨਗਰ ਨਕੋਦਰ ਚੌਂਕ ਵਿਖੇ ਲਗਾਇਆ ਗਿਆ ਹੈ। ਆਗਾਜ਼ ਐਨਜੀਓ ਵੱਲੋਂ ਤੀਹਵਾਂ ਬਲੱਡ ਡੋਨੇਸ਼ਨ ਕੈਂਪ ਇਹ ਹੈਗਾ ਹੈ ਔਰ ਸਵੇਰ ਤੋਂ ਹੀ ਜਿਹੜੇ ਆ ਸਾਡੇ ਡੋਨਰ ਜਿਹੜੇ ਆ, ਜਿਨ੍ਹਾਂ ਦੀ ਰਜਿਸਟ੍ਰੇਸ਼ਨ ਸਾਡੇ ਕੋਲ ਉਹਨਾਂ ਨੇ ਪਹਿਲੇ ਕਰਵਾਈ ਹੋਈ ਸੀ, ਆਪਣੇ ਨਾਮ ਦਰਜ ਕਰਵਾਏ ਹੋਏ ਸੀ, ਉਹ ਸਵੇਰ ਤੋਂ ਹੀ ਆ ਕੇ ਆਪਣਾ ਬਲੱਡ ਡੋਨੇਟ ਕਰ ਰਹੇ ਆ। ਸੋ ਇਹ ਜਿਹੜਾ ਥੈਲੀਸੀਮਿਕ ਬੱਚਿਆਂ ਵਾਸਤੇ ਬਲੱਡ ਡੋਨੇਸ਼ਨ ਕੈਂਪ ਅਸੀਂ ਹਮੇਸ਼ਾ ਲਾਉਂਦੇ ਆ। ਅੱਜ ਦੇ ਕੈਂਪ ਦੇ ਵਿੱਚ ਵੀ ਜਿੰਨੇ ਵੀ ਯੂਨਿਟ ਇਕੱਠੇ ਕੀਤੇ ਜਾਣਗੇ, ਉਹ ਸਾਰੇ ਥੈਲੀਸੀਮਿਕ ਬੱਚਿਆਂ ਨੂੰ ਹੀ ਦਿੱਤੇ ਜਾਣਗੇ। ਸੋ ਅਸੀਂ ਸਾਰੀ ਸੰਗਤ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਥੈਲੀਸੀਮਿਕ ਬੱਚਿਆਂ ਵਾਸਤੇ ਖੂਨਦਾਨ ਕਰਨ ਵਾਸਤੇ ਅੱਗੇ ਆਈਏ, ਤਾਂ ਜੋ ਇਹਨਾਂ ਬੱਚਿਆਂ ਨੂੰ ਆਪਾਂ ਤੰਦਰੁਸਤ ਜ਼ਿੰਦਗੀ ਦੇ ਸਕੀਏ।
ਸਰ, ਥੈਲੇਸੀਮਿਕ ਬੱਚੇ ਕੌਣ ਹੁੰਦੇ ਨੇ?
ਸਰ, ਥੈਲੀਸੀਮਿਕ ਬੱਚੇ ਉਹ ਹੁੰਦੇ ਆ ਜਿਨ੍ਹਾਂ ਦਾ ਕਿ ਬਚਪਨ ਤੋਂ ਹੀ, ਜਦੋਂ ਉਹਨਾਂ ਦਾ ਬਰਥ ਹੁੰਦਾ, ਬਾਏ ਬਰਥ ਹੀ ਉਹਨਾਂ ਦੇ ਜਿਹੜਾ ਆ ਐਚਬੀ ਨਹੀਂ ਬਣਦਾ। ਉਹ ਜਦੋਂ ਐਚਬੀ ਨਹੀਂ ਬਣਦਾ ਤੇ ਬੱਚੇ ਦੀ ਗਰੋਥ ਨਹੀਂ ਹੁੰਦੀ, ਕਿਉਂਕਿ ਪੇਰੈਂਟਸ ਨੂੰ ਪਤਾ ਨਹੀਂ ਹੁੰਦਾ ਕਿ ਇਹ ਜਿਹੜਾ ਸਾਡਾ ਬੱਚਾ ਥੈਲੀਸੀਮੀਆ ਹੈ। ਤੇ ਉਹ ਜਦੋਂ ਉਹਦੀ ਗਰੋਥ ਨਹੀਂ ਹੁੰਦੀ ਔਰ ਪੇਰੈਂਟਸ ਜਿਹੜੇ ਆ ਡਾਕਟਰ ਕੋਲ ਜਾਂਦੇ ਆ, ਤੇ ਡਾਕਟਰ ਫਿਰ ਡਾਇਗਨੋਸ ਕਰਕੇ ਦੱਸਦਾ ਹੈ ਕਿ ਇਹਦਾ ਐਚਬੀ ਨਹੀਂ ਬਣ ਰਿਹਾ, ਐਚਬੀ ਬਹੁਤ ਡਾਊਨ ਹੈ ਤੇ ਇਹ ਬੱਚਾ ਥੈਲੀਸੀਮਿਕ ਹੈਗਾ।
ਠੀਕ ਹੈ। ਇਹਦਾ ਹੱਲ ਕੀ ਹੈ ਜੀ?
ਇਹਦਾ ਹੱਲ ਇਹੀ ਹੈਗਾ ਜੀ ਵੀ ਜਿਹੜਾ ਦੇਖੋ, ਇਸੇ ਕਰਕੇ ਹੀ ਅਸੀਂ ਸਾਰੀ ਸੰਗਤ ਨੂੰ ਲਗਾਤਾਰ ਸੁਨੇਹਾ ਦਿੰਦੇ ਆ ਕਿ ਇਹ ਜਿਹੜੀ ਬਿਮਾਰੀ ਆ, ਇਹ ਤੋਂ ਬਚਣਾ ਚਾਹੀਦਾ ਆ, ਕਿਉਂਕਿ ਜਦੋਂ ਕਿਸੇ ਦੇ ਘਰ ਇੱਕ ਥੈਲੇਸੀਮੀਆ ਤੋਂ ਪੀੜਤ ਬੱਚਾ ਪੈਦਾ ਹੋ ਗਿਆ, ਉਹਨੂੰ ਫਿਰ ਸਾਰੀ ਉਮਰ ਜਿਹੜਾ ਆ ਖੂਨ ਚੜਾਉਣ ਦੀ ਲੋੜ ਪੈਣੀ ਆ। ਹਰ ਪੰਦਰਾਂ ਤੋਂ ਵੀਹ ਦਿਨ ਬਾਅਦ ਜਿਹੜਾ ਆ ਉਹ ਬੱਚੇ ਨੂੰ ਬਲੱਡ ਦਾ ਯੂਨਿਟ ਚੜ੍ਹਦਾ ਹੈ।
ਠੀਕ ਹੈ ਜੀ। ਸਰ, ਅੱਜ ਦੇ ਬਲੱਡ ਕੈਂਪ ਦੇ ਬਾਰੇ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਪਰਮਪ੍ਰੀਤ ਸਿੰਘ ਵਿੱਕੀ ਭਾਟੀਆ, ਪ੍ਰਧਾਨ ਆਗਾਜ਼ ਐਨਜੀਓ। ਅੱਜ ਅਸੀਂ ਜੋ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਅੱਜ ਬਲੱਡ ਕੈਂਪ ਜੋ ਥੈਲਾਸੀਮਿਕ ਬੱਚਿਆਂ ਦੇ ਲਈ ਹਰ ਤਿੰਨ ਮਹੀਨੇ ਬਾਅਦ ਲਗਾਉਂਦੇ ਆ, ਅੱਜ ਉਹ ਕੈਂਪ ਅਸੀਂ ਗੁਰਦੁਆਰਾ ਸਾਹਿਬ, ਗੁਰਦੁਆਰਾ ਸਿੰਘ ਸਭਾ ਅਜੀਤ ਨਗਰ ਨਕੋਦਰ ਚੌਂਕ 'ਤੇ ਲਗਾ- ਲਗਾਇਆ ਗਿਆ, ਜਿੱਥੇ ਕਿ ਡੋਨਰ ਜਿਹੜੇ ਆਉਣੇ ਸ਼ੁਰੂ ਹੋ ਗਏ ਆ ਤੇ ਬਲੱਡ ਜਿਹੜਾ ਉਹ ਡੋਨੇਟ ਵੀ ਕਰਨੇ ਸ਼ੁਰੂ ਕਰ ਦਿੱਤਾ ਹੈ। ਇਹ ਬਲੱਡ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਜਿਹੜਾ ਇਹ ਕੈਂਪ ਹੈ, ਬਲੱਡ ਕੈਂਪ ਦਾ ਇਹ ਚੱਲੇਗਾ।